ਇਹ ਗੱਲ ਚੇਤੇ ਰੱਖਿਓ ਸਾਧ ਸੰਗਤ ਜੀ, ਜਿਹੜੇ ਗੁਰਸਿੱਖ, ਜਿਹੜੇ ਗੁਰਮੁਖ, ਜਿਹੜੇ ਸ਼ਰੀਰ ਰੋਜ਼ 25-25 ਪਾਠ ਜਪਜੀ ਸਾਹਿਬ ਦੇ ਕਰਦੇ ਨੇ, ਉਹਨਾਂ ਦੀਆਂ ਰਸਨਾ ਤੇ ਗੁਰੂ ਨਾਨਕ ਬੋਲਣ ਲੱਗ ਜਾਂਦਾ। ਜਿਹੜੇ 25-25 ਪਾਠ ਰੋਜ਼ ਚੌਪਈ ਸਾਹਿਬ ਦੇ ਕਰਦੇ ਨੇ, ਉਹਨਾਂ ਦੀਆਂ ਰਸਨਾ ਤੇ ਗੁਰੂ ਗੋਬਿੰਦ ਸਿੰਘ ਦਾ ਵਾਸਾ ਹੋ ਜਾਂਦਾ ਹੈ। ਤੇ ਚੇਤੇ ਰੱਖਿਓ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਪੈ ਗਿਆ, ਜਿਨ੍ਹਾਂ ਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਪੰਥ ਦਾ ਦਰਦ ਜਾਗ ਗਿਆ, ਉਹ ਆਪਣੇ ਘਰਾਂ 'ਚ ਨਹੀਂ ਬਹਿੰਦੇ, ਉਹ ਕੁਰਬਾਨ ਹੋ ਜਾਂਦੇ ਨੇ, ਉਹ ਕੁਰਬਾਨ ਹੁੰਦੇ ਨੇ। ਤੇ ਕੁਰਬਾਨ ਕੌਣ ਹੁੰਦਾ ਹੈ? ਕੁਰਬਾਨ ਹੋਇਆ ਕਿਹਦੇ ਤੋਂ ਜਾਂਦਾ ਹੈ? ਧੰਨ ਕਲਗੀਆਂ ਵਾਲਿਆ, ਆਪਣੇ ਖਾਲਸੇ ਨੂੰ, ਆਪਣੇ ਸਿੱਖਾਂ ਨੂੰ ਤੂੰ ਪਿਆਰ ਇੰਨਾ ਦੇ ਗਿਆ, ਪ੍ਰੀਤ ਇੰਨੀ ਦੇ ਗਿਆ, ਇੱਕ, ਦੋ, ਤਿੰਨ, ਚਾਰ ਨਹੀਂ, ਜਿਹੜਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਪਾ ਲੈਂਦਾ ਹੈ, ਉਹ ਕਹਿੰਦਾ ਇੱਕ ਇੱਕ ਸਾਹ ਗੁਰੂ ਗੋਬਿੰਦ ਸਿੰਘ ਦੇ ਲੇਖੇ ਲਾਉਣਾ ਹੈ। ਗੁਰੂ ਗੋਬਿੰਦ ਸਿੰਘ ਦਾ ਹੋ ਜਾਂਦਾ ਹੈ। ਬਾਬਾ ਤਾਰਾ ਸਿੰਘ ਜੀ ਉਹ ਕਲਗੀਆਂ ਵਾਲਿਆਂ ਨੂੰ ਆਪਣਾ ਬਣਾਇਆ ਸੀ, ਸਤਿਗੁਰਾਂ ਨੂੰ ਆਪਣਾ ਆਪ ਵੇਚਿਆ ਸੀ। ਜੇ ਆਪਣਾ ਆਪ ਬਾਬਾ ਤਾਰਾ ਸਿੰਘ ਮਹਾਰਾਜ, ਉਹ ਐਸੀਆਂ ਪਵਿੱਤਰ ਰੂਹਾਂ ਨੇ, ਜੇ ਆਪਣਾ ਆਪ ਗੁਰੂ ਸਾਹਿਬ ਨੂੰ ਦੇਤਾ, ਮਹਾਰਾਜ ਨੇ ਫਿਰ ਪਤਾ ਕੀ ਕਿਹਾ? ਰੋਜ਼ ਪੜ੍ਹਦੇ ਆ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਇੱਥੇ ਜੈ ਜੈਕਾਰ ਨਹੀਂ, ਰੱਬ ਦੇ ਪਿਆਰਿਆਂ ਦੇ ਨਾਮ ਦਾ ਦਰਗਾਹ ਵਿੱਚ ਵੀ ਡੰਕਾ ਵੱਜਦਾ, ਦਰਗਾਹ ਵਿੱਚ ਵੀ। ਪਿਆਰ ਕੀਤਾ ਸੀ, ਕੋਈ ਕਰਕੇ ਤਾਂ ਵੇਖੇ। ਨਾਲੇ ਬਈ ਜਿਹਨੂੰ ਪ੍ਰੇਮ ਲੱਗ ਗਿਆ, ਜਿਹੜਾ ਪਿਆਰ ਵਿੱਚ ਆ ਗਿਆ, ਜਿਹਨੂੰ ਗੁਰੂ ਗੋਬਿੰਦ ਸਿੰਘ ਦੇ ਪਿਆਰ ਦੀ ਝਲਕ ਪੈ ਗਈ, ਉਹ ਨਹੀਂ ਰਹਿ ਸਕਦਾ ਦੁਨੀਆ ਨਾਲ। ਉਹ ਕਹਿੰਦਾ ਮੈਂ ਪੰਥ ਦੀ ਸੇਵਾ ਕਰਨੀ। ਪਿਆਰ ਦੀ ਝਲਕ ਹੀ ਤਾਂ ਪਈ ਸੀ। ਔਰੰਗਜ਼ੇਬ ਦੇ ਦਰਬਾਰ ਵਿੱਚ ਭਾਈ ਨੰਦ ਲਾਲ ਸੋਨੇ ਦੀ ਕੁਰਸੀ ਤੇ ਬਹਿੰਦਾ ਸੀ। ਜਾਣਦੇ ਹੋ? ਭਾਈ ਨੰਦ ਲਾਲ ਜੀ ਔਰੰਗਜ਼ੇਬ ਦੇ ਦਰਬਾਰ ਵਿੱਚ ਸੋਨੇ ਦੀ ਕੁਰਸੀ ਤੇ ਬਹਿਣਾ, ਸਭ ਤੋਂ ਵੱਡੇ ਕਵੀ, ਐਡਾ ਮਾਣ, ਐਡਾ ਮਾਣ। ਕਲਗੀਧਰ ਗੁਰੂ ਗੋਬਿੰਦ ਸਿੰਘ ਦੀ ਸੋਭਾ ਸੁਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਦੇ ਕਿੱਸੇ ਸੁਣੇ, ਕਹਿੰਦੇ ਸੁਣ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਏ। ਸੋਨੇ ਦੀ ਕੁਰਸੀ ਛੱਡਤੀ, ਪਦਵੀ ਛੱਡਤੀ, ਅਹੁਦਾ ਛੱਡਤਾ, ਕਲਗੀਆਂ ਵਾਲਿਆਂ ਦੇ ਚਰਨਾਂ 'ਚ ਆਏ। ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਨੂੰ ਆ ਕੇ ਆਖਿਆ, ਸਤਿਗੁਰੂ ਮੈਨੂੰ ਚਰਨਾਂ 'ਚ ਥਾਂ ਦੇ ਦਿਓ। ਮਹਾਰਾਜ ਮੈਨੂੰ ਆਪਣੇ ਚਰਨਾਂ 'ਚ ਰੱਖ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕੀ ਕਰਦਾ ਭਾਈ ਤੂੰ, ਕੰਮ ਕੀ ਤੇਰਾ? ਕਹਿੰਦਾ, ਜੀ ਮੈਂ ਕਵੀ ਹਾਂ, ਕਵਿਤਾ ਬਣਾਉਣਾ, ਲਿਖਤ ਲਿਖਦਾ ਮੈਂ। ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ, ਅੱਛਾ ਤੂੰ ਕਵੀ ਹੈ? ਜੀ ਮਹਾਰਾਜ। ਕਲਗੀਆਂ ਵਾਲੇ ਮਹਾਰਾਜ ਬੋਲਣ ਲੱਗੇ, ਕੀ ਅਹੁਦਾ ਹੈ? ਕਹਿੰਦੇ, ਔਰੰਗਜ਼ੇਬ ਦੇ ਦਰਬਾਰ ਵਿੱਚ ਮੈਂ ਸੋਨੇ ਦੀ ਕੁਰਸੀ ਤੇ ਬਹਿੰਦਾ ਸੀ, ਐਡਾ ਅਹੁਦਾ ਮੇਰਾ। ਮਹਾਰਾਜ ਕਹਿੰਦੇ, ਅੱਛਾ। ਮਹਾਰਾਜ ਕਹਿੰਦੇ, ਕਵੀ ਤਾਂ ਹੈ, ਤੇਰੇ ਕੋਲ ਕਲਮ ਤਾਂ ਹੈ, ਪਰ ਵਿੱਚੋਂ ਹੰਕਾਰ ਝਲਕਦਾ ਹੈ, ਵਿੱਚੋਂ ਈਰਖਾ ਝਲਕਦੀ, ਮਾਣ ਝਲਕਦਾ ਹੈ। ਮਹਾਰਾਜ ਜੀ ਹੁਕਮ ਕਰੋ। ਸੁਣਿਓ, ਕਲਗੀਆਂ ਵਾਲੇ ਕਹਿੰਦੇ, ਤੈਨੂੰ ਰੱਖਾਂਗੇ, ਜਾ ਜਾ ਕੇ ਭਾਂਡਿਆਂ ਦੀ ਸੇਵਾ ਕਰਿਆ ਕਰ, ਭਾਂਡੇ ਮਾਂਜਿਆ ਕਰ। ਭਾਈ ਨੰਦ ਲਾਲ ਜੀ ਕਦੇ ਆਪਣੇ ਵੱਲ ਵੇਖਦੇ ਨੇ, ਕਦੇ ਕਦੇ ਆਪਣੇ ਵੱਲ ਵੇਖਦੇ ਨੇ, ਕਦੇ ਮਹਾਰਾਜ ਵੱਲ ਵੇਖਦੇ ਨੇ, ਕਦੇ ਮਹਾਰਾਜ ਵੱਲ ਵੇਖਦੇ ਨੇ। ਸੱਚੇ ਪਾਤਸ਼ਾਹ, ਮੈਂ ਭਾਂਡੇ ਮਾਂਜਾਂਗਾ ਕਵੀ ਹੋ ਕੇ? ਮਹਾਰਾਜ ਕਹਿੰਦੇ, ਕਰ ਸੇਵਾ ਭਾਂਡਿਆਂ ਦੀ, ਚਲਿਆ ਜਾ। ਸਾਧ ਸੰਗਤ ਜੀ, ਭਾਂਡੇ ਮਾਂਜਦੇ ਨੇ। ਔਰੰਗਜ਼ੇਬ ਦੇ ਸਿਪਾਹੀ ਲੱਭਦੇ ਲੱਭਾਉਂਦੇ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਨਾ, ਆਨੰਦਪੁਰ ਸਾਹਿਬ ਦੀ ਧਰਤੀ ਤੇ ਲੱਭਦੇ ਲੱਭਾਉਂਦੇ ਆਏ, ਕਹਿੰਦੇ ਆ ਕੇ ਪੁੱਛਦੇ ਨੇ, ਕਹਿੰਦੇ ਜੀ ਇੱਥੇ ਕੋਈ ਕਵੀ ਤਾਂ ਨਹੀਂ ਆਇਆ ਸਾਡਾ? ਕਹਿੰਦੇ ਸਾਨੂੰ ਨਹੀਂ ਪਤਾ, ਲੰਗਰ 'ਚ ਪੁੱਛੋ। ਲੰਗਰ 'ਚ ਚਲੇ ਗਏ, ਸੇਵਾਦਾਰਾਂ ਨੂੰ ਪੁੱਛਦੇ ਨੇ ਜਾ ਕੇ, ਕਹਿੰਦੇ ਜੀ ਸਾਨੂੰ ਪਤਾ ਲੱਗਿਆ ਹੈ ਸਾਡਾ ਕਵੀ ਤਾਂ ਨਹੀਂ ਆਇਆ ਇੱਥੇ ਨੰਦ ਲਾਲ? ਲਾਂਗਰੀ ਸਿੰਘ ਪਤਾ ਕੀ ਕਹਿੰਦਾ ਹੈ? ਕਹਿੰਦਾ ਕਵੀ ਦਾ ਤਾਂ ਪਤਾ ਨਹੀਂ, ਇੱਕ ਨਵਾਂ ਬੰਦਾ ਜ਼ਰੂਰ ਆਇਆ, ਵੇਖੋ ਜਿੱਥੇ ਭਾਂਡੇ ਮਾਂਜਦੇ ਉੱਥੇ ਵੇਖੋ। ਚਲੇ ਗਏ ਲੱਭਦੇ ਲੱਭਦੇ, ਕਹਿੰਦੇ ਜਿੱਥੇ ਸੰਗਤਾਂ ਦੇ ਜੂਠੇ ਭਾਂਡੇ ਸਾਫ਼ ਹੁੰਦੇ ਨੇ। ਜਦੋਂ ਸਿਪਾਹੀ ਲੱਭਣ ਵਾਸਤੇ ਆਏ ਤੇ ਕੀ ਵੇਖਿਆ? ਨੰਦ ਲਾਲ ਭਾਂਡੇ ਮਾਂਜਦਾ, ਸਵਾਹ ਪਈ ਰਾਖ, ਭਾਂਡਿਆਂ ਦਾ ਢੇਰ ਲੱਗਿਆ ਅੱਗੇ। ਵੇਖ ਕੇ ਹੈਰਾਨ ਰਹਿ ਗਏ, ਕਹਿੰਦੇ ਆਹ ਕੀ ਕਮਾਲ ਦੀ ਗੱਲ, ਸੋਨੇ ਦੀ ਕੁਰਸੀ ਤੇ ਬਹਿਣਾ, ਐਡਾ ਵੱਡਾ ਮਾਣ, ਐਡਾ ਵੱਡਾ ਕਵੀ। ਭਾਈ ਨੰਦ ਲਾਲ ਜੀ, ਐਦਾਂ ਤਾਂ ਤੁਹਾਨੂੰ ਕਦੇ ਵੇਖਿਆ ਹੀ ਨਹੀਂ। ਕੀ ਵੇਖਦੇ ਨੇ? ਨੰਦ ਲਾਲ ਭਾਂਡੇ ਮਾਂਜਦਾ, ਨਾਲੇ ਗੋਬਿੰਦ ਗੋਬਿੰਦ ਜਪਦਾ। ਨੰਦ ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ।
ਨੰਦ ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ। ਨੰਦ ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ।
ਨੰਦ ਲਾਲ ਭਾਂਡੇ ਮਾਂਜਦਾ,
ਗੋਬਿੰਦ ਗੋਬਿੰਦ ਜਪਦਾ। ਨੰਦ ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ।
ਗੋਬਿੰਦ ਗੋਬਿੰਦ ਜਪਦਾ, ਗੋਬਿੰਦ ਗੋਬਿੰਦ ਜਪਦਾ।
ਗੋਬਿੰਦ ਗੋਬਿੰਦ ਜਪਦਾ, ਗੋਬਿੰਦ ਗੋਬਿੰਦ ਜਪਦਾ।
ਓ ਗੋਬਿੰਦ ਗੋਬਿੰਦ ਜਪਦਾ,
ਗੋਬਿੰਦ ਗੋਬਿੰਦ ਜਪਦਾ।
ਨੰਦ ਲਾਲ ਭਾਂਡੇ ਮਾਂਜਦਾ ਨਾਲੇ ਗੋਬਿੰਦ ਗੋਬਿੰਦ। ਨੰਦ ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ।
ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ। ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ।
ਨੰਦ ਲਾਲ ਭਾਂਡੇ ਮਾਂਜਦਾ ਨਾਲੇ
ਗੋਬਿੰਦ ਗੋਬਿੰਦ ਜਪਦਾ। ਲਾਲ ਭਾਂਡੇ ਮਾਂਜਦਾ, ਗੋਬਿੰਦ ਗੋਬਿੰਦ ਜਪਦਾ।
ਉਹ ਕਹਿੰਦੇ ਜੀ ਆਓ ਚੱਲੀਏ। ਭਾਈ ਨੰਦ ਲਾਲ ਕਹਿੰਦੇ ਤੁਸੀਂ ਬੈਠੇ ਭਾਂਡੇ ਮਾਂਜਦੇ ਹੋ, ਭਾਈ ਨੰਦ ਲਾਲ ਜੀ ਚਲੋ ਚੱਲੀਏ। ਭਾਈ ਨੰਦ ਲਾਲ ਕਹਿੰਦਾ ਕਿੱਥੇ? ਕਹਿੰਦੇ ਔਰੰਗਜ਼ੇਬ ਬੁਲਾਉਂਦਾ। ਭਾਈ ਨੰਦ ਲਾਲ ਜੀ ਕਹਿੰਦੇ ਜੇ ਮੈਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕੀਤੇ ਨਹੀਂ, ਆਇਆ ਨਹੀਂ ਤੇ ਆਇਆ ਨਹੀਂ, ਜੇ ਮੈਂ ਆ ਗਿਆ, ਕਹਿੰਦੇ ਹੁਣ ਮੈਂ ਨਹੀਂ ਜਾਣਾ, ਆਨੰਦਪੁਰ ਤੋਂ ਮੇਰੀ ਲਾਸ਼ ਜਾਏਗੀ। ਬੋਲੋ ਸ਼੍ਰੀ
ਵਾਹਿਗੁਰੂ।
ਆਏ ਵੇਖ ਗਏ ਸੀ ਮਹਾਰਾਜ ਦੇ ਪਿਆਰ 'ਚ ਭਾਈ ਨੰਦ ਲਾਲ ਜੀ। ਕਹਿੰਦੇ ਆਓ ਚੱਲੀਏ, ਲੈਣ ਆਏ ਆ। ਇੱਕ ਦਿਨ ਕਲਗੀਆਂ ਵਾਲੇ ਪਾਸੋਂ, ਫੇਰ ਲਿਖਿਆ ਭਾਈ ਨੰਦ ਲਾਲ ਨੇ, ਇੱਕ ਦਿਨ ਕਲਗੀਆਂ ਵਾਲੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਪਿਛਲਾ ਜਨਮ ਅਕਾਰਥ ਖੋਇਆ, ਹਰ ਕੀ ਭਗਤ ਨਾ ਕੀਤੀ। ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਮੈਂ ਨਹੀਂ ਜਾਣਾ ਹੁਣ, ਮੈਂ ਕਲਗੀਧਰ ਨੂੰ ਨਹੀਂ ਛੱਡ ਸਕਦਾ। ਐਸਾ ਪਿਆਰ ਸਾਧ ਸੰਗਤ ਜੀ, ਉਸੇ ਪਿਆਰ ਦੇ ਤਾਂ ਝਲਕਾਰੇ ਨੇ। ਗੁਰੂ ਗੋਬਿੰਦ ਸਿੰਘ ਜਿੰਦੀ ਇੱਕ ਵਾਰੀ ਬਾਂਹ ਫੜ ਲੈਣ, ਮੁੜ ਕੇ ਛੱਡਦੇ ਨਹੀਂ।
ਔਰ ਮਹਾਰਾਜ ਕਹਿੰਦੇ ਬਣ ਤਾਂ ਸਹੀ ਮੇਰਾ। ਇੱਥੇ ਸਟੇਜ ਤੇ ਬਾਬਾ ਜੀ ਹਾਕਮ ਸਿੰਘ ਜੀ ਬੈਠੇ ਸੀ। ਸਰਹਾਲੀ ਸਾਹਿਬ ਦਾ ਮੈਂ ਨਾਂ ਤਾਂ ਪਹਿਲਾਂ ਵੀ ਬਹੁਤ ਸੁਣਿਆ ਸੀ, ਸੇਵਾਵਾਂ ਦਾ ਨਹੀਂ ਸੀ ਇੰਨਾ ਪਤਾ। ਬੈਠਿਆਂ ਬੈਠਿਆਂ ਮੈਨੂੰ 5, 7, 10 ਥਾਵਾਂ ਗਿਣਾਤੀਆਂ ਇਹਨਾਂ ਨੇ, ਇੱਥੇ ਵੀ ਸੇਵਾ, ਇੱਥੇ ਵੀ ਸੇਵਾ, ਇੱਥੇ ਵੀ ਸੇਵਾ। ਸਾਧ ਸੰਗਤ ਜੀ, ਇੱਥੇ ਵੀ ਲੰਗਰ ਚੱਲਦਾ ਹੈ, ਇੱਥੇ ਵੀ ਆਏ ਹੁੰਦਾ ਹੈ। ਗੁਰਮੁਖੋ, ਗੁਰੂ ਨਾਨਕ ਦੇ ਘਰ ਦਾ ਕੋਈ ਲੂਣ ਵੀ ਪੂਰਾ ਨਹੀਂ ਕਰ ਸਕਦਾ। ਸੇਵਾਵਾਂ ਕਰਨੀਆਂ, ਦਰਬਾਰ ਬਣਾਉਣੇ, ਗੁਰਦੁਆਰੇ ਬਣਾਉਣੇ, ਇਹ ਤਾਂ ਬਹੁਤ ਵੱਡੀਆਂ ਗੱਲਾਂ ਨੇ। ਇੱਥੇ ਅੰਤ ਹੀ ਨਹੀਂ ਸੇਵਾ ਦਾ। ਚੇਤੇ ਰੱਖਿਓ, ਮਹਾਪੁਰਸ਼ ਬਾਬਾ ਤਾਰਾ ਸਿੰਘ ਵਰਗੀਆਂ ਪਵਿੱਤਰ ਰੂਹਾਂ, ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਥਾਪੜੇ ਦੇ ਕੇ ਭੇਜਿਆ ਹੋਵੇ, ਇਸ ਸਰਜ਼ਮੀਨ ਦੀ ਧਰਤੀ ਤੇ ਫਿਰ ਐਸੀਆਂ ਸੇਵਾਵਾਂ ਚਲਾਉਂਦੇ ਨੇ। ਉਹ ਮਹਾਪੁਰਸ਼ ਐਸੀਆਂ ਸੇਵਾਵਾਂ ਚਲਾਉਂਦੇ ਨੇ। ਤੇ ਆਪਾਂ ਸਾਰੇ ਸਿਜਦੇ ਕਰਨ ਆਏ ਆ ਬਾਬਾ ਜੀ ਦੇ ਪਿਆਰ ਵਿੱਚ, ਮਹਾਪੁਰਸ਼ਾਂ ਦੇ ਪਿਆਰ ਵਿੱਚ। ਤੇ ਸਾਧ ਸੰਗਤ, ਕਿਣਕਾ ਮਾਤਰ ਕਿਤੇ ਨਾਮ ਦੀ ਦਾਤ ਸਾਡੀ ਝੋਲੀ ਪੈ ਜੇ। ਇਹ ਅਰਦਾਸ ਤੁਸੀਂ ਵੀ ਕਰਨੀ ਤੇ ਅਰਦਾਸ ਅਸੀਂ ਵੀ ਕਰਨੀ। ਆਓ ਇੱਕ ਵਾਰੀ ਬਾਬਾ ਜੀ ਦੇ ਪਿਆਰ ਵਿੱਚ ਆ ਧਾਰਨਾ ਪੜ੍ਹੀਏ, ਕੋਈ ਰਸਨਾ ਵਾਂਝੀ ਨਾ ਰਹੇ। ਵਿਰਲੀਆਂ ਮਾਵਾਂ ਐਸੇ ਪੁੱਤਰਾਂ ਨੂੰ, ਐਸੇ ਸਾਧੂਆਂ ਨੂੰ ਜਨਮ ਦਿੰਦੀਆਂ ਐ। ਤੇ ਪਿਆਰ ਨਾਲ ਸਾਰੀਆਂ ਮਾਵਾਂ ਬੋਲਿਓ, ਸਾਰੇ ਭਾਈ ਬੋਲਿਓ। ਬਾਬਾ ਤਾਰਾ ਸਿੰਘ ਜੀ, ਤੁਹਾਡੀ ਇੰਨੀ ਕਮਾਈ, ਇੰਨੀਆਂ ਸੰਗਤਾਂ, ਇੰਨੇ ਲੰਗਰ, ਐਡੀਆਂ ਸੇਵਾਵਾਂ, ਦਿਲ ਬਾਗੋ ਬਾਗ ਹੋ ਗਿਆ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ। ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ।
ਧੰਨ ਬਾਬਾ ਤਾਰਾ ਸਿੰਘ ਜੀ, ਓ ਤੈਨੂੰ ਸਿਜਦਾ ਕਰਾਂ ਲੱਖ ਵਾਰੀ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ।
ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ
ਲੱਖ ਵਾਰੀ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ।
ਸਿਜਦਾ ਕਰਾਂ ਲੱਖ ਵਾਰੀ ਜੀ, ਸਿਜਦਾ ਕਰਾਂ ਲੱਖ ਵਾਰੀ।
ਸਿਜਦਾ ਕਰਾਂ ਲੱਖ ਵਾਰੀ, ਸਿਜਦਾ ਕਰਾਂ ਲੱਖ ਵਾਰੀ।
ਸਿਜਦਾ ਕਰਾਂ ਲੱਖ ਵਾਰੀ।
ਸਿਜਦਾ ਕਰਾਂ।
ਬੋਲੋ ਸੰਗਤਾਂ, ਸਿਜਦਾ ਕਰਾਂ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ। ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ।
ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ। ਧੰਨ ਬਾਬਾ ਤਾਰਾ ਸਿੰਘ ਜੀ, ਤੈਨੂੰ ਸਿਜਦਾ ਕਰਾਂ ਲੱਖ ਵਾਰੀ।
ਐਨੀ ਬੰਦਗੀ, ਐਡਾ ਸਿਮਰਨ, ਐਨੀ ਸੋਭਾ ਵੇਖੀ। ਮੈਂ ਜਦੋਂ ਆਉਂਦਾ ਸੀ ਨਾ, ਆਉਂਦੇ ਆਉਂਦੇ ਬਾਬਾ ਕੁਲਦੀਪ ਸਿੰਘ ਜੀ ਨੂੰ ਕਿਹਾ, ਮੈਂ ਕਿਹਾ ਕੀ ਗਾਈਏ ਮਹਾਂਪੁਰਸ਼ਾਂ ਦੇ ਪਿਆਰ 'ਚ, ਕਿਹੜੀ ਧਾਰਨਾ ਪੜ੍ਹਦੀ ਏ, ਕਿਹੜੇ ਬੋਲ ਬੋਲਦੀ ਏ। ਚੱਲ ਮੈਂ ਤਾਂ ਉੱਥੋਂ ਧਾਰਨਾ ਬਣਾ ਕੇ ਵੀ ਲਿਆਇਆ। ਇੱਥੇ ਜਦੋਂ ਬੈਠੇ ਬਾਬਾ ਹਾਕਮ ਸਿੰਘ ਜੀ ਨੇ ਹੋਰ ਦੱਸਤਾ, ਇੰਨੀਆਂ ਸਵਾਵਾਂ, ਦੋ ਲਾਈਨਾਂ ਦੀ ਧਾਰਨਾ ਹੁੰਦੀ ਏ। ਇਹ ਚੰਮ ਦੀ ਜੀਭਾ ਕੀ ਸਿਫਤ ਕਰ ਸਕਦੀ ਉਹਨਾਂ ਸਾਧੂਆਂ ਦੀ? ਇਹ ਤਾਂ ਐਡਾ ਵੱਡਾ ਗੀਤ ਲਿਖਣਾ ਪੈਣਾ ਇੱਕ ਉਹਨਾਂ ਦੇ ਪਿਆਰ ਵਿੱਚ, ਐਡੀਆਂ ਸਵਾਵਾਂ। ਸਰਹਾਲੀ ਵਾਲੇ ਸੰਤਾਂ ਦੀ ਜੀ ਜੱਗ ਤੇ ਸੋਭਾ ਨਿਆਰੀ। ਸਰਹਾਲੀ ਵਾਲੇ ਸੰਤਾਂ ਦੀ ਜੀ ਜੱਗ ਤੇ ਸੋਭਾ ਨਿਆਰੀ।
ਸਰਹਾਲੀ ਵਾਲੇ ਸੰਤਾਂ ਦੀ ਜੱਗ ਤੇ ਸੋਭਾ ਨਿਆਰੀ। ਸਰਹਾਲੀ ਵਾਲੇ ਸੰਤਾਂ ਦੀ
ਜੱਗ ਤੇ ਸੋਭਾ ਨਿਆਰੀ। ਸਰਹਾਲੀ ਵਾਲੇ
ਸੰਤਾਂ ਦੀ ਜੀ ਜੱਗ ਤੇ ਸ਼ੋਭਾ ਨਿਆਰੀ। ਸਰਹਾਲੀ ਵਾਲੇ ਸੰਤਾਂ ਦੀ ਜੀ ਜੱਗ ਤੇ ਸ਼ੋਭਾ ਨਿਆਰੀ।
ਧੰਨ ਬਾਬਾ ਤਾਰਾ ਸਿੰਘ ਜੀ, ਧੰਨ ਬਾਬਾ ਤਾਰਾ ਸਿੰਘ ਜੀ, ਜਿਨੇ ਸਾਰੀ ਦੁਨੀਆ ਤਾਰੀ। ਬਾਬਾ ਤਾਰਾ ਸਿੰਘ ਜੀ, ਜਿਨੇ ਸਾਰੀ ਦੁਨੀਆ ਤਾਰੀ।
ਧੰਨ ਬਾਬਾ ਤਾਰਾ ਸਿੰਘ ਜੀ, ਜਿਹਨੇ ਸਾਰੀ ਦੁਨੀਆ ਤਾਰੀ। ਬਾਬਾ ਤਾਰਾ ਸਿੰਘ ਜੀ, ਜਿਹਨੇ ਸਾਰੀ ਦੁਨੀਆ ਤਾਰੀ। ਧੰਨ ਬਾਬਾ ਤਾਰਾ ਸਿੰਘ ਜੀ, ਉਹ ਜਿਹਨੇ ਸਾਰੀ ਦੁਨੀਆ ਤਾਰੀ। ਬਾਬਾ ਤਾਰਾ ਸਿੰਘ ਜੀ, ਜਿਹਨੇ ਸਾਰੀ ਦੁਨੀਆ ਤਾਰੀ।
ਐਸੀਆਂ ਬੰਦਗੀ ਵਾਲੀਆਂ ਰੂਹਾਂ, ਐਸੇ ਸਤਪੁਰਸ਼ ਜਿਹੜੇ ਇਹ ਸਰਜ਼ਮੀਨ ਦੀ ਧਰਤੀ ਤੇ ਹੋਏ ਨੇ। ਤੇ ਸਾਧ ਸੰਗਤ ਜੀ, ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਦਾਸ ਨੇ ਹਾਜ਼ਰੀ ਭਰਨੀ ਸੀ। ਕਿੰਨੇ ਮਹਾਪੁਰਸ਼, ਕਿੰਨੇ ਬੁਲਾਰੇ, ਕਿੰਨੇ ਰਾਗੀ ਢਾਡੀ ਵਿਦਵਾਨ ਸਤਪੁਰਸ਼ ਆਪ ਜੀ ਦੇ ਦਰਸ਼ਨ ਕਰਨਗੇ। ਆਓ ਇੱਕ ਦੋ ਧਾਰਨਾ ਪੜ੍ਹਨੀਆਂ, ਨਾਲ ਹੀ ਆਪਾਂ ਸਮਾਪਤੀ ਕਰੀਏ। ਜਦੋਂ ਲੱਗ ਗਈ ਐਸੀਆਂ ਪਵਿੱਤਰ ਰੂਹਾਂ, ਐਸੇ ਬੰਦਗੀ ਵਾਲੇ ਸਤਪੁਰਸ਼, ਤੁਸੀਂ ਉਹਨਾਂ ਨੂੰ ਕੀ ਦੇ ਸਕਦੇ ਆ ਆਪਾਂ? ਸੋਨਾ ਧਰ ਦਿਓ ਅੱਗੇ, ਹੀਰੇ ਧਰ ਦਿਓ ਅੱਗੇ, ਦੁਨੀਆ ਦੇ ਪਦਾਰਥ ਧਰ ਦਿਓ ਮਹਾਪੁਰਸ਼ਾਂ ਅੱਗੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਬਈ। ਐਸੇ ਰੱਬ ਦੇ ਨਾਮ ਵਿੱਚ, ਐਸੀ ਭਗਤੀ ਵਿੱਚ ਲੀਨ ਹੋ ਗਏ। ਉਹ ਰੱਬ ਦੇ ਪਿਆਰਿਆਂ ਨੂੰ ਜੇ ਰਾਜੇ ਮਹਾਰਾਜੇ ਆ ਕੇ ਸਿਜਦੇ ਕੀਤੇ, ਭੇਟਾਵਾਂ ਰੱਖੀਆਂ, ਪਦਾਰਥ ਰੱਖੇ, ਰੱਬ ਦੇ ਪਿਆਰੇ ਇੱਕੋ ਗੱਲ ਬੋਲਦੇ ਰਹੇ ਕੀ? ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰੀ ਸੱਜਣਾ ਵੇ, ਬੜੀ ਔਖੀ ਮਿਲੀ।
ਸਾਨੂੰ ਬੜੀ ਔਖੀ ਮਿਲੀ ਫਕੀਰੀ ਸੱਜਣਾ ਵੇ, ਬੜੀ ਔਖੀ ਮਿਲੀ।
ਗੱਜ ਕੇ।
ਬੜੀ ਔਖੀ ਮਿਲੀ
ਫਕੀਰੀ ਸੱਜਣਾ ਵੇ,
ਬੜੀ ਔਖੀ ਮਿਲੀ।
ਸਾਡੀ ਲੱਗੀ ਏ ਵੀ ਯਾਰਾ ਜਿੱਥੇ ਲੱਗੀ ਰਹਿਣ ਦੇ।
ਸਾਡੀ ਲੱਗੀ ਏ ਵੇ ਯਾਰਾ ਜਿੱਥੇ ਲੱਗੀ ਰਹਿਣ ਦੇ।
ਉਹ ਠੱਗੀ ਏ ਜੇ ਸਾਡੀ ਯਾਰਾ, ਠੱਗੀ ਰਹਿਣ ਦੇ।
ਠੱਗੀ ਏ ਜੇ ਸਾਡੀ ਯਾਰਾ, ਠੱਗੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਰੱਖ ਸਾਂਭ ਕੇ ਤੂੰ ਆਪਣੀ ਅਮੀਰੀ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਸਾਨੂੰ ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ। ਸਾਨੂੰ ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।